ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹਾਂਜੀ, ਅੱਜ ਆਪਾਂ ਨਾ ਇੱਕ ਗੱਲ ਕਰ ਰਹੇ ਹਾਂ ਜੋ ਕਿ ਹਨਾ ਆਪਾਂ ਦੋ ਤਿੰਨ ਦਿਨਾਂ ਤੋਂ, ਪਿਛਲੇ ਦਿਨਾਂ ਤੋਂ ਦੇਖ ਰਹੇ ਹਾਂਗੇ ਵੀ ਇੱਕ ਭੈਣ ਹਨਾ ਸਹੁਰਿਆਂ ਵੱਲੋਂ ਡੇਢ ਬੋਤਲ ਜ਼ਹਿਰ ਦੀ ਦੇ ਕੇ ਮਾਰ ਦਿੱਤੀ ਗਈ। ਹਾਂਜੀ, ਉਹ ਉੱਦਾਂ ਦੀ ਵੀਡੀਓ ਦੇਖ ਕੇ ਬਹੁਤ ਹੀ ਜ਼ਿਆਦਾ ਦੁੱਖ ਲੱਗਿਆ ਆਪਾਂ ਨੂੰ ਹਨਾ, ਜੋ ਜੋ ਕਿ ਹਨਾ ਰੂਪਨਗਰ ਜ਼ਿਲ੍ਹੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਕੋਲ ਪਿੰਡ ਝਿਜੜੀ ਹਨਾ, ਉੱਥੋਂ ਦੀ ਵੀ ਉਹ ਭੈਣ ਸੀਗੀ ਹਨਾ। ਵੀ ਇੰਨਾ ਨਹੀਂ ਮੈਨੂੰ ਪੱਕਾ ਪਤਾ ਵੀ ਉਹ ਉੱਥੇ ਵਿਆਹੀ ਸੀ ਜਾਂ ਉਹ ਉੱਥੇ ਉਹਦਾ ਪੇਕਾ ਪਿੰਡ ਸੀਗਾ ਝਿਜੜੀ ਪਿੰਡ। ਹਾਂਜੀ, ਅਤੇ ਉਹ ਭੈਣ ਨੂੰ ਹਨਾ ਉਹਦੇ ਸਹੁਰਿਆਂ ਵੱਲੋਂ ਸਾਰੇ ਹੀ ਪਰਿਵਾਰ ਨੇ ਰਲ ਕੇ ਉਹਨੂੰ ਹਨਾ ਮਾਰ ਦਿੱਤਾ। ਬਹੁਤ ਹੀ ਇਸ ਚੀਜ਼ ਨੂੰ ਦੇਖ ਕੇ ਦੁੱਖ ਲੱਗਦਾ ਹਨਾ, ਵੀ ਆਪਾਂ ਕਹਿ ਦਿੰਦੇ ਹਾਂ ਵੀ ਧੀਆਂ ਹਨਾ ਰਾਤ ਨੂੰ ਨਹੀਂ ਉੱਠ ਕੇ ਖਾਂਦੀਆਂ ਗੀਆਂ, ਪਰ ਜਦੋਂ ਕਿ ਹਨਾ ਇੱਦਾਂ ਦੇ ਬੰਦੇ ਮਾੜੇ ਇਨਸਾਨ ਟੱਕਰ ਜਾਣ ਜੋ ਕਿ ਹਨਾ ਆਪਣੀਆਂ ਧੀਆਂ ਨੂੰ ਸਮਝਦੇ ਹੀ ਨਹੀਂ ਹੈ ਨਾ, ਦਾਜ ਦੇ ਲੋਭੀ ਟੱਕਰ ਜਾਣ, ਆਪਣੀਆਂ ਧੀਆਂ ਨੂੰ ਇੱਦਾਂ ਮਾਰ ਦਿੰਦੇ ਨੇ, ਤਾਂ ਉਦੋਂ ਸੋਚ ਕੇ ਦੁੱਖ ਲੱਗਦਾ ਹੈ ਵੀ ਆਪਾਂ ਨਾ ਹਨਾ ਇਦੋਂ ਤਾਂ ਧੀ ਹੁੰਦੀ ਨਾ ਹਨਾ। ਮੈਂ ਨਹੀਂ ਕਹਿੰਦੀ ਵੀ ਧੀਆਂ ਮਾੜੀਆਂ ਨੇ, ਪਰ ਵੀ ਇਹ ਚੀਜ਼ਾਂ ਨੂੰ ਸੋਚ ਕੇ ਜਦੋਂ ਕਿ ਮਾੜੇ ਇਨਸਾਨ ਟੱਕਰ ਜਾਂਦੇ ਨੇ, ਬਹੁਤ ਹੀ ਜ਼ਿਆਦਾ ਦੁੱਖ ਲੱਗਦਾ ਗਾ। ਧੀਆਂ ਹੋਰ ਕੋਈ ਬਾਹਲਾ ਜ਼ਿਆਦਾ ਨਹੀਂ ਕੁਛ ਖਾਂਦੀਆਂ ਹੁੰਦੀਆਂ, ਮੰਗਦੀਆਂ ਹੁੰਦੀਆਂ, ਹਮੇਸ਼ਾ ਮਾਪਿਆਂ ਦੇ ਨਾਲ ਖੜ੍ਹਦੀਆਂ ਨੇ, ਪਰ ਜਦੋਂ ਇੱਦਾਂ ਦੇ ਇਨਸਾਨ ਹੈਵਾਨਾਂ ਦੇ ਪੱਲੇ ਪੈ ਜਾਂਦੀਆਂ ਨੇ ਨਾ, ਤਾਂ ਜਦੋਂ ਧੀ ਦੁਖੀ ਹੁੰਦੀ ਹੈ, ਮਾਂ ਪਿਓ ਉਦੋਂ ਜ਼ਿਆਦਾ ਦੁਖੀ ਹੁੰਦਾ ਗਾ। ਇਹ 'ਤੇ ਬਹੁਤ ਹੀ ਜ਼ਿਆਦਾ ਦੁੱਖ ਲੱਗਿਆ ਇੱਦਾਂ ਦੀ ਘਟਨਾ ਨੂੰ ਸੁਣ ਕੇ। ਹਰ ਆਮ ਹੀ ਹੁੰਦੀਆਂ ਰਹਿੰਦੀਆਂ ਨੇ ਇੱਦਾਂ ਦੀਆਂ ਘਟਨਾ, ਅਤੇ ਇੱਦਾਂ ਹੈ ਨਾ ਸਰਕਾਰ ਨੂੰ ਸਖਤ ਤੋਂ ਸਖਤ ਇਹਨਾਂ ਵਾਸਤੇ ਕਾਰਵਾਈ ਕਰਨੀ ਚਾਹੀਦੀ ਹੈ। ਇੱਦਾਂ ਦੇ ਲੋਭੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਕਿ ਹੈ ਨਾ ਜਿਹੜਾ ਕੋਈ ਦੇਖ ਕੇ ਹੋਰ ਵੀ ਕੋਈ ਸੋਚੇ ਵੀ ਜੇਕਰ ਉਹਦੇ ਨਾਲ ਇੱਦਾਂ ਕੀਤਾ ਤਾਂ ਉਹਨਾਂ ਨਾਲ ਇੱਦਾਂ ਹੋਇਆ, ਤਾਂ ਕੋਈ ਹੋਰ ਵੀ ਇੱਦਾਂ ਨਾ, ਕੋਈ ਹੋਰ ਕਿਸੇ ਹੈ ਨਾ ਨਵਵਿਆਹੁਤਾ ਦੀ ਹੈ ਨਾ ਲਾਸ਼ ਨਾ ਆਵੇ ਘਰੇ। ਵਿਚਾਰੀ ਦੇ ਵਿਆਹ ਨੂੰ ਹੈ ਨਾ ਸਿਰਫ ਪੰਜ ਮਹੀਨੇ ਹੋਏ ਸੀਗੇ, ਅਤੇ ਤੁਸੀਂ ਦੇਖੋ ਹੈ ਨਾ ਕਿੰਨੇ ਸੁਪਨੇ ਹੁੰਦੇ ਨੇ ਆਪਣੇ ਵਿਆਹਾਂ ਵਾਸਤੇ ਹੈ ਨਾ। ਜਦੋਂ ਕਿ ਆਪਾਂ ਉਹਦੀ ਇੰਸਟਾ ਦੀ ਵੀਡੀਓ ਦੇਖਦੇ ਹੈਗੇ, ਕਿੰਨੀ ਖੁਸ਼ ਹੁੰਦੀ ਆ। ਉਹ ਕਹਿੰਦੀ ਆ ਵੀ ਮੇਰੇ ਘਰ ਵਾਲਾ, ਮੇਰੇ ਹਸਬੈਂਡ ਕਹਿੰਦੇ ਨੇ ਵੀ ਮੈਂ ਇੰਸਟਾ ਚਲਾਉਣਾ, ਕਹਿੰਦੀ ਮੈਂ ਕਿਹਾ ਉਹਨਾਂ ਨੂੰ ਵੀ ਤੁਸੀਂ ਇੰਸਟਾ ਚਲਾ ਲਿਆ ਕਰੋ, ਮੈਂ ਤੁਹਾਡੇ ਮਗਰ ਬਹਿ ਜਾਇਆ ਕਰਾਂਗੀ। ਕਿੰਨੀ ਸੋਹਣੀ ਹੈ ਨਾ ਹੱਸ ਰਹੀ ਆ ਉਹ, ਇੱਕ ਰਾਜਕੁਮਾਰਾਂ ਦੇ ਸੁਪਨੇ ਦੇਖ ਰਹੀ ਹੈ ਵਿਚਾਰੀ। ਉਹਨੂੰ ਨਹੀਂ ਪਤਾ ਸੀ ਵੀ ਮੈਂ ਰਾਜਕੁਮਾਰ ਨਾਲ ਨਹੀਂ, ਇੱਕ ਹੈਵਾਨ ਨਾਲ ਵਿਆਹੀ ਜਾ ਰਹੀ ਹਾਂ, ਜੋ ਕਿ ਹੈ ਨਾ ਵੀ ਮੇਰੀ ਜਾਨ ਲੈ ਲੇਗਾ। ਜਮੀ ਇਹ ਬਹੁਤ ਹੀ ਮਾੜੀ ਗੱਲ ਹੈ, ਬਹੁਤ ਹੀ ਮੰਦਭਾਗੀ ਘਟਨਾ ਹੈ। ਇੱਦਾਂ ਦੀਆਂ ਕਦੇ ਵੀ ਘਟਨਾ ਨਾ ਆਉਣ ਆਪਣੀਆਂ ਹੈ ਨਾ। ਬਹੁਤ ਹੀ ਦੁੱਖ ਲੱਗਦਾ ਜਦੋਂ ਇੱਦਾਂ ਦੀਆਂ ਖਬਰਾਂ ਸੁਣਦੇ ਆਂਗੇ। ਆਪਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਅੱਗੇ ਤੋਂ ਇੱਦਾਂ ਦੀ ਕੋਈ ਵੀ ਵੀਡੀਓ ਨਾ ਆਵੇ ਹੈ ਨਾ। ਬਹੁਤ ਹੀ ਜ਼ਿਆਦਾ ਦੁੱਖ ਲੱਗਿਆ ਮੈਨੂੰ ਇਸ ਵੀਡੀਓ ਨੂੰ ਦੇਖ ਕੇ, ਅਤੇ ਪਰਮਾਤਮਾ ਉਹਦੀ ਆਤਮਾ ਨੂੰ ਸਖ ਸ਼ਾਂਤੀ ਬਖਸ਼ੇ, ਆਪਦੇ ਚਰਨਾਂ 'ਚ ਨਿਵਾਜੇ, ਅਤੇ ਬਸ ਅਰਦਾਸ ਇਹੀ ਕਰ ਦਿਆਂਗੇ। ਅਤੇ ਬਾਕੀ ਉਹਦੇ ਸਹੁਰਿਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਕਿ ਹੋਰ ਵੀ ਕੋਈ ਦੇਖ ਕੇ ਇੱਦਾਂ ਦੀ ਜਦੋਂ ਸਜ਼ਾ ਉਹਨਾਂ ਨੂੰ ਮਿਲੇ ਤਾਂ ਸੋਚ ਕੇ ਡਰੇ ਵੀ ਕਿਸੇ ਦੀ ਧੀ ਨੂੰ ਮਾਰਨ ਦਾ ਕਿੰਨਾ ਕੁ ਵੱਡਾ ਗੁਨਾਹ ਕਰਦੇ ਹਾਂ ਆਪਾਂ ਅਤੇ ਕਿੰਨੀ ਕੁ ਵੱਡੀ ਸਜ਼ਾ ਭੁਗਤਣੀ ਪੈਂਦੀ ਹੈਗੀ। ਕਿਸੇ ਨੇ ਕਿੰਨੀਆਂ ਲਾਡਾਂ ਨਾਲ ਪਾਲੀ ਹੁੰਦੀ ਹੈ, ਕਿੰਨੇ ਲਾ ਚਾਵਾਂ ਨਾਲ ਹੈ ਨਾ, ਕਿੰਨੇ ਸੁਪਨੇ ਲੈ ਕੇ ਉਹ ਆਪਣੇ ਸਹੁਰੇ ਘਰ ਜਾਂਦੀ ਹੈ, ਅਤੇ ਜਦੋਂ ਇੱਦਾਂ ਦੇ ਇਨਸਾਨ ਟੱਕਰ ਜਾਂਦੇ ਨੇ ਨਾ, ਤਾਂ ਸੋਚ ਕੇ ਰੂਹ ਕੰਬ ਜਾਂਦੀ ਹੈਗੀ ਵੀ ਇੱਦਾਂ ਦੇ ਇਨਸਾਨਾਂ ਤੋਂ ਬਚਾ ਕੇ ਰੱਖੀ ਵਾਹਿਗੁਰੂ। ਮੈਂ ਮਾਪਿਆਂ ਅੱਗੇ ਹੀ ਬੇਨਤੀ ਕਰਦੀ ਹਾਂ ਵੀ ਦੋ ਵੀ ਕੁਛ ਕਮਾਉਣ ਵਾਲਾ ਘੱਟ ਭਾਲ ਲਓ ਵੀ, ਪਰ ਇਨਸਾਨ ਚੰਗਾ ਭਾਲੋ। ਜ਼ਮੀਨਾਂ ਦੇ ਲਾਲਚਾਂ 'ਚ ਨਾ ਦੇਖੋ, ਕੋਈ ਵੱਡੇ ਸਰਕਾਰੀ ਨੌਕਰੀਆਂ ਨਾ ਦੇਖੋ, ਬਸ ਇਨਸਾਨ ਸਹੀ ਹੋਵੇ ਜਿਹੜਾ ਆਪਣੀ ਕੁੜੀ ਨੂੰ ਦੋ ਵਕਤ ਦੀ ਰੋਟੀ ਖੁਸ਼ ਹੋ ਕੇ ਦੇ ਦੇ, ਆਪਣੀ ਕੁੜੀ ਉਹਦੇ ਨਾਲ ਖੁਸ਼ ਹੋ ਕੇ ਜ਼ਿੰਦਗੀ ਟਪਾ ਸਕੇ। ਆਪਾਂ ਜਿੰਨੇ ਜ਼ਿਆਦਾ ਹੈ ਨਾ ਵੱਡੇ ਲੋਕ ਦੇਖਦੇ ਹਾਂ ਵੀ ਇੰਨਾ ਕੁਛ ਹੈ, ਇਹ ਕੁਛ ਹੈ, ਪਰ ਇਨਸਾਨ ਨਹੀਂ ਸਹੀ ਹੁੰਦੇ, ਲਾਲਚੀ ਹੁੰਦੇ ਨੇ, ਉਹ ਫਿਰ ਇੱਦਾਂ ਹੀ ਕਰ ਦਿੰਦੇ ਨੇਗੇ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਆਪਣੀ ਕੁੜੀ ਲਈ ਚੱਜ ਦਾ ਵਰ ਲੱਭੋ। ਬਾਕੀ ਕਰਮਾਂ ਦੇ ਸਾਰੇ ਹੁੰਦਾ ਹੈ ਨਾ, ਮਾਂ ਪਿਓ ਤਾਂ ਬਈ ਕੋਈ ਨਹੀਂ ਮਾੜਾ ਦੇਖ ਕੇ ਹੈ ਨਾ ਵਿਆਹ ਕਰਦਾ ਗਾ ਵੀ ਕੋਈ ਮਾੜਾ ਵੀ ਆਪਾਂ ਸੋਚੀਏ ਵੀ ਆਪਾਂ ਆਪਣੀ ਧੀ ਨੂੰ ਇੱਦਾਂ ਵਿਆਹ ਦਈਏ ਅਤੇ ਆਪਣੀ ਧੀ ਨਾਲ ਇੱਦਾਂ ਹੋਵੇ, ਇੱਦਾਂ ਤਾਂ ਕੋਈ ਨਹੀਂ। ਹਰ ਕੋਈ ਆਪਦੇ ਵਾਸਤੇ, ਆਪਦੀ ਧੀ ਵਾਸਤੇ ਸਭ ਤੋਂ ਵੱਧ ਚੰਗਾ ਹੀ ਚੰਗਾ ਲੱਭਦਾ। ਮਾਂ ਪਿਓ ਚਾਹੇ ਕਿੰਨਾ ਹੀ ਦੁਖੀ ਹੋ ਕੇ ਵਿਆਹ ਕਰੇ, ਪਰ ਉਹ ਇਹ ਸੋਚਦਾ ਵੀ ਮੇਰੀ ਧੀ ਸੌਖੀ ਰਹੇ। ਪਰ ਜਦੋਂ ਇੱਦਾਂ ਦੇ ਹੈਵਾਨਾਂ ਦੇ ਹੱਥ ਪੈ ਜਾਂਦੀਆਂ ਨੇ, ਲੜਨ ਲੱਗ ਜਾਂਦੀਆਂ ਨੇ, ਉਦੋਂ ਬਹੁਤ ਹੀ ਜ਼ਿਆਦਾ ਦੁੱਖ ਹੁੰਦਾ ਹੈ, ਬਹੁਤ ਹੀ ਜ਼ਿਆਦਾ ਔਖ ਆਉਂਦੀ ਹੈ, ਮਾਂ ਪਿਓ ਵੀ ਦੁਖੀ ਹੁੰਦਾ ਹੈ। ਹੁਣ ਸਾਰੀ ਉਮਰ ਨਾਲੇ ਯਾਦ ਕਰਨਗੇ, ਨਾਲੇ ਤੜਫਣਗੇ। ਬਸ ਇਹੀ ਅਰਦਾਸ ਬੇਨਤੀ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਜਿੱਦਾਂ ਇਹ ਵਿਚਾਰੀ ਨਾਲ ਹੋਇਆ, ਉੱਦਾਂ ਕਿਸੇ ਵੀ ਧੀ ਨਾਲ ਨਾ ਹੋਵੇ। ਸਤਿ ਸ਼੍ਰੀ ਅਕਾਲ ਜੀ।